ਸ਼੍ਰੀ ਅਕਾਲ ਵੀਰ ਜੀ, ਜਿੰਦਰ ਡੇਅਰੀ ਫਾਰਮ 'ਚ ਤੁਹਾਡਾ ਸਵਾਗਤ ਹੈ। ਵੀਰ ਜੀ, ਅੱਜ ਤੁਹਾਨੂੰ ਤਿੰਨ ਝੋਟੀਆਂ ਦਿਖਾਉਣੀਆਂ ਨੇ, ਤਿੰਨੇ ਤੋਕੜਾਂ ਗੱਭਣਾਂ ਨੇ, ਇੱਕ ਨੀਲੀ ਦੀ ਆ ਤੇ ਦੋ ਮੋੜਾ ਦੀਆਂ ਨੇ। ਵੀਰ ਜੀ, ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਆਓ ਵੀਰ ਜੀ, ਕਰਦੇ ਹਾਂ ਗੱਲਬਾਤ, ਦਿਖਾਉਂਦੇ ਹਾਂ ਤੁਹਾਨੂੰ ਤਿੰਨ ਝੋਟੀਆਂ, ਤਿੰਨੇ ਤੋਕੜਾਂ ਗੱਭਣਾਂ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ, ਕੀ ਹਾਲ ਚਾਲ ਹੈ ਜੀ?
ਵਧੀਆ ਜੀ ਵਧੀਆ। ਕਿੰਨੀਆਂ ਜੀ ਅੱਜ?
ਅੱਜ ਤਿੰਨ ਹੈ ਵੀਰ ਜੀ।
ਤੇ ਤਿੰਨੇ ਤੋਕੜਾਂ ਗੱਭਣਾਂ?
ਅੱਜ ਤਿੰਨੇ ਤੋਕੜਾਂ ਗੱਭਣਾਂ ਜੀ।
ਵੀਰ ਜੀ, ਆਪਣਾ ਐਡਰੈਸ ਦੱਸੋ ਪਹਿਲੋਂ।
ਪਿੰਡ ਲੁਕਮਾਨੀਆਂ, ਡਾਕਖਾਨਾ ਦਰਗਾਹਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਨੰਬਰ ਤੇ ਨਾਮ ਬੋਲ ਦਿਓ।
ਚੁਰਾਸੀ ਦੋ ਪਝੱਤਰ ਸਤਾਈ ਦੋ ਬਾਹਠ, ਮ੍ਖਰਾਜ ਸਿੰਘ ਜੀ।
ਠੀਕ ਜੀ। ਤੇ ਦੱਸੋ ਵੀਰ ਜੀ, ਕਿੱਥੋਂ ਸ਼ੁਰੂ ਕਰੀਏ?
ਆਹ ਪਹਿਲਣ ਗੜੀ ਰੱਖੀ ਹੈ ਜੀ।
ਪਹਿਲਾ ਸੂਆ ਜੇ?
ਪਹਿਲਾ ਸੂਆ ਜੀ।
ਸੂਈ ਆ?
ਸੂਈ ਹੈ ਜੀ।
ਤੇ ਕਿੰਨੇ ਚਿਰ ਦੀ ਗੱਭਣ ਤੇ ਦੁੱਧ?
ਇਹ ਸਾਢੇ ਪੰਜਾਂ ਮਹੀਨੇ ਗੱਭਣ ਜੀ।
ਤੇ ਦੁੱਧ ਕਿੰਨਾ ਜੇ?
ਦੁੱਧ ਸੱਤ ਕਿਲੋ ਜੀ ਉਦੋਂ।
ਤੇ ਮਿਲਦੀ ਮੁਲਦੀ ਕਿੱਦਾਂ?
ਮਿਲਦੀ ਇਦਾਂ ਹੀ ਵੀਰ ਜੀ, ਪਹਾੜੇ ਦੇ ਜੀ।
ਖੋਲੋ ਮਾੜੀ, ਖੋਲੋਗੇ ਵੀਰ ਜੀ? ਬੜੀ ਵੱਡੀ ਝੋਟੀ ਆ, ਪਿਓਰ ਮੋੜਾ ਦੀ ਆ, ਕਾਲੀ ਬੰਬ, ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ। ਤੋਰ ਹਾਂ ਨੂੰ ਤੋਰੋ ਮਾੜੀ ਜੀ। ਵੀਰ ਜੀ, ਬੜੀ ਵੱਡੀ ਝੋਟੀ ਆ, ਪਿਓਰ ਮੋੜਾ ਦੀ, ਥਣ ਥੁਣ ਬੜਾ ਜ਼ਿਆਦਾ ਚੰਗਾ ਲੱਗਾ ਹੈ। ਲੈ ਵਾ ਲੈ ਵਾ ਲੈ ਵਾ ਲੈ ਵਾ।
ਯਾ।
ਪੰਜਾਂ ਮਹੀਨੇ ਦੀ ਗੱਭਣ, ਸੱਤ ਕਿਲੋ ਦੁੱਧ।
ਹਾਂਜੀ ਹਾਂਜੀ ਹਾਂਜੀ।
ਤੇ ਡਿਮਾਂਡ?
ਡਿਮਾਂਡ ਵੀਰ ਜੀ ਦਾ ਪਝੱਤਰ ਹਜ਼ਾਰ ਰੁਪਏ ਮੰਗਦਾ ਜੀ।
ਦੇਣ ਲੈਣ ਵਾਲੀ ਗੱਲ ਹਾਂ ਨਾ?
ਸੱਤਰ ਦੀ ਦਾਂਗੇ ਜੀ।
ਛੋਟ ਛਾਟ ਹੋ ਜਾਏਗੀ ਆਉਣ ਜਾਏਗੇ ਦੀ?
ਹਾਂਜੀ, ਹੋ ਜੀ।
ਠੀਕ ਜੀ। ਤੇ ਆਹ ਵਾਲੀ?
ਇਹ ਦੂਜਾ ਸੂਆ ਜੀ।
ਤੇ ਇਹ ਕਿੰਨੇ ਚਿਰ ਦੀ ਗੱਭਣ ਜੀ?
ਇਹ ਸਾਢੇ ਚੌ ਮਹੀਨੇ ਗੱਭਣ ਜੀ।
ਤੇ ਦੁੱਧ?
ਦੁੱਧ ਦੇ ਕੋਈ ਅੱਠ ਸੱਤ ਅੱਠ ਕਿਲੋ ਹੋਣਾ ਜੀ, ਅੱਠ ਕਿਲੋ ਹੋ ਗਈ।
ਅੱਠ ਕਿਲੋ। ਖੋਲੋ ਇਹਨੂੰ ਵੀ ਜੀ। ਇਹ ਵੀ ਝੋਟੀ ਬਹੁਤ ਜ਼ਿਆਦਾ ਚੰਗੀ ਜੇ, ਕਾਲੀ ਬੰਬ ਝੋਟੀ, ਪਿਓਰ ਵੱਡੀ ਝੋਟੀ ਜੇ।
ਇਹ ਘਰ ਦੀ ਝੋਟੀ ਪਲੀ ਆ ਵੀ।
ਥਣ ਥੁਣ ਵੇਖ ਲਓ, ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ ਜੇ। ਸਿੰਗ ਸੁੰਗ ਤੇ ਬੜਾ ਨਿੱਕਾ ਲੱਗਾ, ਕੋਕਾ ਹੀ ਲੱਗਾ। ਦੇਖੋ, ਸਿੰਗ ਸੁੰਗ ਬਹੁਤ ਨਿੱਕਾ ਲੱਗਾ। ਤੇ ਇਹਦੇ ਥੱਲੇ ਦੁੱਧ ਅੱਠ ਕਿਲੋ?
ਅੱਠ ਕਿਲੋ ਜੀ।
ਤੇ ਇਹਦੀ ਡਿਮਾਂਡ?
ਇਹਦੀ ਡਿਮਾਂਡ ਇੱਕ ਲੱਖ ਰੁਪਈਆ ਜੀ।
ਹਾਂ ਨਾ ਵਾਲੀ?
ਅੱਸੀ ਦੇ ਦਾਂਗੇ ਜੀ।
ਠੀਕ ਜੀ, ਅੱਸੀ ਚ ਮਾਣ ਤਾਨ ਹੋ ਜਾਏਗਾ।
ਹੋ ਜਾਏਗਾ ਜੀ।
ਤੇ ਆਹ ਆ ਗਈ ਵੀਰ ਜੀ ਨੀਲੀ ਰਾਵੀ ਦੀ ਮੱਝ ਜੀ, ਤੀਜਾ ਚੌਥਾ ਸੂਆ ਹੋਊਗਾ।
ਇਹ ਨਹੀਂ ਲੈ। ਹਾਂਜੀ।
ਦੁੱਧ?
ਦੁੱਧ ਦਾ ਅੱਠ ਨੌ ਕਿਲੋ ਜੀ, ਨੌ ਕਿਲੋ ਜੀ।
ਤੇ ਗੱਭਣ?
ਇਹ ਸਾਢੇ ਤਿੰਨ ਮਹੀਨੇ ਗੱਭਣ ਜੀ।
ਸਾਢੇ ਤਿੰਨਾਂ ਮਹੀਨੇ ਗੱਭਣ ਜੇ, ਨੌ ਕਿਲੋ ਦੁੱਧ ਜੇ, ਨੀਲੀ ਰਾਵੀ ਦੀ ਵੱਡੀ ਮਹੀਂ ਜੇ। ਥਣ ਥੁਣ ਬੜਾ ਚੰਗਾ ਤੇ ਮਿਲਦੀ ਮੁਲਦੀ ਪਹਾੜੇ ਤੇ ਹੀ ਹੈ ਨਾ?
ਪਹਾੜੇ ਦੇ, ਪਹਾੜੇ ਦੇ, ਪਹਾੜੇ ਦੇ।
ਤਿੰਨੇ ਪਹਾੜੇ ਮਿਲਦੀਆਂ ਨੇ?
ਤਿੰਨੇ ਪਹਾੜੇ ਦੇ ਜੀ।
ਵੇਖੋ ਵੀਰ ਜੀ, ਨੀਲੀ ਰਾਵੀ ਦੀ ਆ ਚਿੱਟੀ ਅੱਖ ਪੂਰੀ।
ਤੇ ਦੇਣ ਆਗਾ। ਤੇ ਇਹਦੀ ਡਿਮਾਂਡ?
ਇਹਦੀ ਸੱਤਰ ਹਜ਼ਾਰ ਰੁਪਈਆ ਜੀ।
ਹਾਂ ਨਾ ਵਾਲੀ?
ਪੈਂਹਠ ਦੀ ਦਾਂਗੇ ਜੀ।
ਪੈਂਹਠ ਚ ਮਾਨਤਾਨ ਹੋ ਜਾਏਗਾ?
ਹੋ ਜਾਏਗਾ ਜੀ।
ਠੀਕ ਜੀ। ਵੀਰ ਜੀ, ਆ ਵੀ ਹੈਗੀ ਜੀ ਇੱਕ ਤੇ ਬੱਚੇ ਤੋਂ ਬਗੈਰ ਜੇ। ਕਿੰਨਾ ਕੁ ਦੁੱਧ ਜੇ ਥੱਲੇ?
ਦੁੱਧ ਤੇਰਾਂ ਕਿਲੋ ਜੀ।
ਤੇਰਾਂ ਕਿਲੋ ਦੁੱਧ ਜੇ ਥੱਲੇ। ਤੇ ਮਾੜੀ ਜੀ ਲਗਾਉਂਦੀ ਹੈ ਮਾੜੀ ਜੀ, ਮੈਂ ਸੱਟ ਸੁੱਟ ਲੱਗੀ ਮਾੜੀ ਜੀ ਨਹੁੰ ਨਹੁੰ ਦੇ। ਬਾਕੀ ਮੈਂ ਹੀ ਵੱਡੀ ਜੇ ਵੀ। ਬਾਕੀ ਮੇਰਾ ਵੀ ਨੰਬਰ ਚੱਲੂਗਾ ਸਕਰੀਨ ਤੇ, ਜਿਹੜੇ ਵੀਰ ਨੇ ਲੈਣੀ ਹੋਏਗੀ ਗੱਲਬਾਤ ਕਰ ਲਿਓ। ਬਾਕੀ ਵੀਰ ਜੀ, ਐਡਰੈਸ ਦੱਸ ਦਿਓ ਇੱਕ ਵਾਰੀ ਫੇਰ ਆਪਣਾ, ਦੱਸ ਦਿਓ ਆਪਣਾ ਐਡਰੈਸ ਇੱਕ ਵਾਰੀ।
ਪਿੰਡ ਲੁਕਮਾਨੀਆਂ ਜੀ।
ਠੀਕ ਜੀ।
ਨਜ਼ਦੀਕ ਪਿੰਡ ਡ- ਵਡਾਲਾ ਬੰਗਰ ਲਾਗੇ ਬਿਲਕੁਲ ਰੋਡ ਦੇ ਉੱਤੇ ਪਿੰਡ ਦੇ।
ਠੀਕ ਜੀ, ਆਹ ਕਲਾਨੌਰ ਵਾਲਾ ਮਗਰ ਲੱਗ ਪੈ ਜਾਂਦਾ।
ਹਾਂਜੀ, ਕਲਾਨੌਰ ਵਡਾਲਾ ਬੰਗਰ ਲਾਗੇ ਜੀ।
ਠੀਕ ਜੀ। ਬਾਕੀ ਤਿੰਨੇ ਝੋਟੀਆਂ ਵੱਡੀਆਂ ਜੇ, ਤਿੰਨੇ ਪਹਾੜੇ ਮਿਲਦੀਆਂ ਨੇ?
ਨੰਬਰ ਹਾਂਜੀ, ਪਹਾੜੇ ਦੇ ਪਹਾੜੇ ਦੇ ਜੀ।
ਤਿੰਨੇ ਪਹਾੜੇ ਤੇ ਮਿਲਦੀਆਂ ਵੀਰ ਜੀ। ਚਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਓਕੇ।